ਮੈਂ ਅਰਸ਼ਦੀਪ ਸਿੰਘ ਦਾ ਪਿਤਾ ਜੀ ਹਾਂ ਜੀ। ਦੋ ਹਜ਼ਾਰ ਇੱਕੀ 'ਚ ਹੋ ਗਿਆ ਜੀ ਸਟੱਡੀ ਤੇ, ਬਸ ਆ ਦੋ ਹਜ਼ਾਰ ਬਾਈ ਚ ਆਹ ਹੁਣ ਆ ਸਤਾਰਾਂ ਤਰੀਕ ਨੂੰ ਸਰੀ 'ਚ ਉੱਥੇ ਉਹਦਾ ਯਾਰ ਦੋਸਤ ਸੀ ਕੋਈ, ਵੀਹ ਪੱਚੀ ਦਿਨ ਪਹਿਲਾਂ ਡੈੱਡ ਹੋਇਆ ਸੀ। ਉਹਦੇ ਕਾਰਨ ਉਹ ਬੜਾ ਥੋੜ੍ਹਾ ਜਿਹਾ ਕਰ ਗਿਆ ਵੀ ਐਂ ਹੋ ਗਿਆ। ਬਹੁਤ ਉਹਨੂੰ ਸਮਝਾਇਆ ਸੀਗਾ ਵੀ ਨਹੀਂ ਪੁੱਤ ਨਹੀਂ, ਪਰ ਮਗਰੇ ਹੀ ਉਹਦੇ ਉਹਨੂੰ ਵੀ ਕੋਈ ਅਟੈਕ, ਕੋਈ ਪ੍ਰੋਬਲਮ ਆ ਗਈ, ਐਕਸਪਾਇਰ ਹੋ ਗਿਆ ਹੁਣ ਉੱਥੇ।
ਆਪਣੇ ਘਰ ਦੇ ਹਾਲਾਤ ਕਿਵੇਂ ਆ ਤੇ ਕੀ ਕੋਈ ਸਰਕਾਰ ਤੋਂ ਮਦਦ ਦੀ ਮੰਗ ਕਰਦੇ ਹੋ ਤੁਸੀਂ ਕਿਸੇ ਤਰ੍ਹਾਂ ਦੀ?
ਤਾਂ ਸਰਕਾਰ ਦੇਖੋ ਕਰਦੀ ਆ ਤਾਂ ਦੇਖੋ। ਮੈਂ ਅਰਸ਼ਦੀਪ ਸਿੰਘ ਦਾ ਪਿਤਾ ਜੀ ਹਾਂ ਜੀ। ਦੋ ਹਜ਼ਾਰ ਇੱਕੀ 'ਚ ਹੋ ਗਿਆ ਜੀ ਸਟੱਡੀ ਤੇ, ਬਸ ਆ ਦੋ ਹਜ਼ਾਰ ਬਾਈ ਚ ਆਹ ਹੁਣ ਆ ਸਤਾਰਾਂ ਤਰੀਕ ਨੂੰ ਸਰੀ 'ਚ ਉੱਥੇ ਉਹਦਾ ਯਾਰ ਦੋਸਤ ਸੀ ਕੋਈ, ਵੀਹ ਪੱਚੀ ਦਿਨ ਪਹਿਲਾਂ ਡੈੱਡ ਹੋਇਆ ਸੀ। ਉਹਦੇ ਕਾਰਨ ਉਹ ਬੜਾ ਥੋੜ੍ਹਾ ਜਿਹਾ ਕਰ ਗਿਆ ਵੀ ਐਂ ਹੋ ਗਿਆ। ਬਹੁਤ ਉਹਨੂੰ ਸਮਝਾਇਆ ਸੀਗਾ ਵੀ ਨਹੀਂ ਪੁੱਤ ਨਹੀਂ, ਪਰ ਮਗਰੇ ਹੀ ਉਹਦੇ ਉਹਨੂੰ ਵੀ ਕੋਈ ਅਟੈਕ, ਕੋਈ ਪ੍ਰੋਬਲਮ ਆ ਗਈ, ਐਕਸਪਾਇਰ ਹੋ ਗਿਆ ਹੁਣ ਉੱਥੇ।
ਆਪਣੇ ਘਰ ਦੇ ਹਾਲਾਤ ਕਿਵੇਂ ਆ ਤੇ ਕੀ ਕੋਈ ਸਰਕਾਰ ਤੋਂ ਮਦਦ ਦੀ ਮੰਗ ਕਰਦੇ ਹੋ ਤੁਸੀਂ ਕਿਸੇ ਤਰ੍ਹਾਂ ਦੀ?
ਤਾਂ ਸਰਕਾਰ ਦੇਖੋ ਕਰਦੀ ਆ ਤਾਂ ਦੇਖੋ। ਮੈਂ ਅਰਸ਼ਦੀਪ ਸਿੰਘ ਦਾ ਪਿਤਾ ਜੀ ਹਾਂ ਜੀ। ਦੋ ਹਜ਼ਾਰ ਇੱਕੀ 'ਚ ਹੋ ਗਿਆ ਜੀ ਸਟੱਡੀ ਤੇ, ਬਸ ਆ ਦੋ ਹਜ਼ਾਰ ਬਾਈ ਚ ਆਹ ਹੁਣ ਆ ਸਤਾਰਾਂ ਤਰੀਕ ਨੂੰ ਸਰੀ 'ਚ ਉੱਥੇ ਉਹਦਾ ਯਾਰ ਦੋਸਤ ਸੀ ਕੋਈ, ਵੀਹ ਪੱਚੀ ਦਿਨ ਪਹਿਲਾਂ ਡੈੱਡ ਹੋਇਆ ਸੀ। ਉਹਦੇ ਕਾਰਨ ਉਹ ਬੜਾ ਥੋੜ੍ਹਾ ਜਿਹਾ ਕਰ ਗਿਆ ਵੀ ਐਂ ਹੋ ਗਿਆ। ਬਹੁਤ ਉਹਨੂੰ ਸਮਝਾਇਆ ਸੀਗਾ ਵੀ ਨਹੀਂ ਪੁੱਤ ਨਹੀਂ, ਪਰ ਮਗਰੇ ਹੀ ਉਹਦੇ ਉਹਨੂੰ ਵੀ ਕੋਈ ਅਟੈਕ, ਕੋਈ ਪ੍ਰੋਬਲਮ ਆ ਗਈ, ਐਕਸਪਾਇਰ ਹੋ ਗਿਆ ਹੁਣ ਉੱਥੇ।
ਆਪਣੇ ਘਰ ਦੇ ਹਾਲਾਤ ਕਿਵੇਂ ਆ ਤੇ ਕੀ ਕੋਈ ਸਰਕਾਰ ਤੋਂ ਮਦਦ ਦੀ ਮੰਗ ਕਰਦੇ ਹੋ ਤੁਸੀਂ ਕਿਸੇ ਤਰ੍ਹਾਂ ਦੀ?
ਤਾਂ ਸਰਕਾਰ ਦੇਖੋ ਕਰਦੀ ਆ ਤਾਂ ਦੇਖੋ।
ਮੈਂ ਅਰਸ਼ਦੀਪ ਸਿੰਘ ਦਾ ਪਿਤਾ ਜੀ ਹਾਂ ਜੀ। ਦੋ ਹਜ਼ਾਰ ਇੱਕੀ ਚ ਹੋ ਗਿਆ ਜੀ ਸਟੱਡੀ ਤੇ, ਬਸ ਆ ਦੋ ਹਜ਼ਾਰ ਬਾਈ ਚ ਹਾਂ ਹਾਂ ਹੁਣ ਆ ਸਤਾਰਾਂ ਤਰੀਕ ਨੂੰ ਸਰੀ ਚ ਉੱਥੇ ਉਹਦਾ ਯਾਰ ਦੋਸਤ ਸੀ ਕੋਈ ਵੀਹ ਪੱਚੀ ਦਿਨ ਪਹਿਲਾਂ ਡੈਡ ਹੋਇਆ ਸੀ। ਉਹਦੇ ਕਾਰਨ ਉਹ ਬੜਾ ਥੋੜਾ ਜਿਹਾ ਕਰ ਗਿਆ ਵੀ ਐਂ ਹੋ ਗਿਆ। ਬਹੁਤ ਉਹਨੂੰ ਸਮਝਾਇਆ ਸੀਗਾ ਵੀ ਨਹੀਂ ਪੁੱਤ ਨਹੀਂ, ਪਰ ਮਗਰੇ ਹੀ ਉਹਦੇ ਉਹਨੂੰ ਵੀ ਕੋਈ ਅਟੈਕ ਪ੍ਰੋਬਲਮ ਆ ਗਈ, ਐਕਸਪਾਇਰ ਹੋ ਗਿਆ ਹੁਣ ਉੱਥੇ।
ਆਪਣੇ ਘਰ ਦੇ ਹਾਲਾਤ ਕਿਵੇਂ ਆ ਤੇ ਕੀ ਕੋਈ ਸਰਕਾਰ ਤੋਂ ਮਦਦ ਦੀ ਮੰਗ ਕਰਦੇ ਹੋ ਤੁਸੀਂ ਕਿਸੇ ਤਰ੍ਹਾਂ ਦੀ?
ਤਾਂ ਸਰਕਾਰ ਦੇਖੋ ਕਰਦੀ ਆ ਤਾਂ ਦੇਖੋ।